ਜੀ ਬਹਾਦਰ ਸਿੰਘ ਰਾਏਪੁਰ, ਤਹਿਸੀਲ ਖੰਨਾ।
ਹਾਂਜੀ, ਕਿੱਥੋਂ ਆਏ? ਹਾਂ, ਕੀ ਹੋਇਆ ਤੁਹਾਡੇ ਨਾਲ?
ਮੇਰੀ ਨਾ ਜੀ ਬੇਟੀ ਦੇ ਔਰ ਮੇਰੇ ਦਸਤਾਵੇਜ਼ ਜਾਅਲੀ ਆਪਣੇ ਦਸਤਾਵੇਜ਼ ਵਰਤ ਕੇ ਹਰਦੀਪ ਸਿੰਘ ਅਟਾਲਾਂ ਦਾ, ਸਮਰਾਲੇ ਦਾ, ਉਹਨੇ ਜਾਅਲੀ ਕੋਰਟ ਮੈਰਿਜ ਕੁੜੀ ਹੋਰ ਖੜੀ ਕਰਕੇ ਕਰਾ ਲਈ ਮੇਰੀ ਬੇਟੀ ਦੇ ਨਾਂ ਦੀ। ਦਸਤਾਵੇਜ਼ ਸਾਡੇ ਨੇ, ਕੁੜੀ ਕੋਈ ਹੋਰ ਆ, ਬਿਨਾਂ ਵਿਆਹ ਤੋਂ।
ਤੁਹਾਡੇ ਨਾਲ ਸੰਪਰਕ ਹੋਇਆ ਸੀ ਉਹਨਾਂ ਦਾ?
ਸਾਡਾ ਸੰਪਰਕ ਪਹਿਲਾਂ ਹੋਇਆ ਸੀ ਜੀ, ਮੰਗਣਾ ਹੋਇਆ ਸੀ, ਸਾਡਾ ਵਿਆਹ ਹੋਣਾ ਸੀ, ਪਰ ਉਹਨਾਂ ਨੇ ਮੇਰੇ ਤੋਂ ਮੰਗਣ ਵਾਲੇ ਦਿਨ ਡਾਕੂਮੈਂਟ ਲੈ ਕੇ ਮੁੜ ਕੇ ਮੇਰੇ ਨਾਲ ਕੋਈ ਗੱਲਬਾਤ ਨਹੀਂ ਕਰੀ। ਜਾਅਲੀ ਆਪਣੇ ਇੱਧਰ ਫਿਰ ਕੇ ਉਹਨੇ ਜਾਅਲੀ ਆਧਾਰ ਕਾਰਡ ਤਿਆਰ ਕਰਕੇ ਰਾਜਪੁਰੇ ਸੈਦ ਖੇੜੀ ਦੇ ਤੇ ਜਾਅਲੀ ਕੋਰਟ ਮੈਰਿਜ ਤਹਿਸੀਲ ਰਾਜਪੁਰੇ 'ਚ ਕਰਾਈ ਆ। ਉਹ 'ਚ ਜਾਅਲੀ ਕੁੜੀ ਆ, ਜਾਅਲੀ ਉਹ ਕੁੜੀ ਦਾ ਪਿਓ ਆ, ਜਾਅਲੀ ਉਹ ਗਵਾਹ ਬਣੇ ਹੋਏ ਨੇ। ਠੀਕ ਹੈ ਜੀ। ਇਹ ਪਿਓ ਪੁੱਤ ਅਸਲੀ ਖੜੇ ਨੇ, ਪਰ ਇਹਨਾਂ ਦਾ ਜਿਹੜਾ ਐਡਰੈਸ ਆ ਉਹ ਜਾਅਲੀ ਆ।
ਇਹਨਾਂ ਦੇ ਖਿਲਾਫ ਕੋਈ ਐਕਸ਼ਨ ਹੋਇਆ?
ਐਕਸ਼ਨ ਇਹਨਾਂ ਦੇ ਖਿਲਾਫ ਜੀ FIR ਦਰਜ ਹੋਈ ਤਾਂ ਹੈ ਆਪਣੇ ਸਿਟੀ ਥਾਣਾ ਰਾਜਪੁਰਾ, ਕਸਤੂਰਬਾ ਚੌਂਕੀ ਦਾ ASI ਨਿਸ਼ਾਨ ਸਿੰਘ ਕੋਲੇ ਆਈਓ ਨੇ ਉਹ, ਪਰ ਕਾਰਵਾਈ ਕੋਈ ਨਹੀਂ ਗੀ। ਦੋ ਬੰਦੇ ਵਿੱਚ ਜ਼ਮਾਨਤ ਲੈ ਚੁੱਕੇ ਨੇ ਮਾਨਯੋਗ ਹਾਈ ਕੋਰਟ ਤੋਂ, ਪਰ ਚਾਰ ਬੰਦੇ ਹਜੇ ਇਹਨਾਂ ਨੂੰ ਕੋਈ ਨਾ ਗ੍ਰਿਫਤਾਰੀ ਆ, ਨਾ ਕੋਈ ਇਹਨਾਂ ਤੇ ਹੋਰ ਕਾਰਵਾਈ ਆ ਕੋਈ, ਨਾ ਤਫਤੀਸ਼ ਕਰਕੇ ਅੱਗੇ ਜਿਹੜੇ ਬੰਦੇ ਹੋਰ ਇਨਵੋਲਵ ਨੇ, ਜਿਵੇਂ ਵਿੱਚੋਂ ਆਪ ਦੱਸ ਰਹੇ ਨੇ ਵੀ ਸਾਡਾ ਇੱਥੇ ਰਾਜਪੁਰੇ ਦਾ ਏਜੰਟ ਆ ਕੋਈ ਪ੍ਰਸ਼ਾਂਤ ਕੁਮਾਰ, ਉਹਨੇ ਕਰਾਇਆ ਤੇ ਦਫ਼ਤਰ ਵਾਲੇ ਬੰਦਿਆਂ ਨਾਲ ਮਿਲੀ ਭੁਗਤ।
ਕਾਰਵਾਈ ਨਾ ਹੋਣ ਕਰਕੇ ਤੁਹਾਨੂੰ ਦਿੱਕਤਾਂ ਸਾਹਮਣਾ ਕਰਨਾ ਪਿਆ?
ਹਾਂਜੀ, ਕਾਰਵਾਈ ਨਾ ਹੋਣ ਕਰਕੇ ਅਸੀਂ ਇਹ ਕਦਮ ਚੱਕਦੇ ਫਿਰਦੇ ਹਾਂ ਜੀ, ਭੱਜੇ ਫਿਰਦੇ ਹਾਂ ਅਸੀਂ, ਕਿਉਂਕਿ ਅਫਸਰਾਂ ਨੂੰ ਮਿਲੇ ਹਾਂ ਪਰ ਕੋਈ ਸੁਣਵਾਈ ਨਹੀਂ ਹੋ ਰਹੀ, ਕਿਸੇ ਦੀ ਗ੍ਰਿਫਤਾਰੀ ਨਹੀਂ ਹੋ ਰਹੀ, ਨਾ ਕੋਈ ਅੱਗੇ ਤਫਤੀਸ਼ ਹੋ ਰਹੀ।
ਤੁਹਾਨੂੰ ਕੀ ਦਿੱਕਤ ਆ ਰਹੀ ਹੈ?
ਸਾਨੂੰ ਮੇਨ ਦਿੱਕਤ ਇਹ ਦੇਖੋ ਜੀ, ਇੱਕ ਤਾਂ ਸਾਡਾ ਮੇਰੀ ਬੇਟੀ ਦਾ ਬਿਨਾਂ ਵਿਆਹ ਹੋਏ ਤੋਂ ਕੋਰਟ ਮੈਰਿਜ ਦਾ ਸਰਟੀਫਿਕੇਟ ਬਣ ਗਿਆ। ਮੈਂ ਆਪਣੀ ਬੇਟੀ ਨੂੰ ਅੱਗੇ ਵਿਆਹ ਨਹੀਂ ਕਰ ਸਕਦਾ ਜਿੰਨ ਚਿਰ ਉਹ ਕੋਰਟ ਮੈਰਿਜ ਨਹੀਂ ਕਲੀਅਰ ਹੁੰਦੀ। ਤੇ ਬਾਕੀ ਜਿਹੜੇ ਬੰਦੇ ਇਹ ਜਿਹੜਾ ਧੋਖਾਧੜੀ ਕਰ ਰਹੇ ਨੇ, ਇਹਨਾਂ ਨੂੰ ਮੇਰਾ ਮਕਸਦ ਆ ਵੀ ਇਹਨਾਂ ਨੂੰ ਮਾੜੀ ਮੋਟੀ ਸਜ਼ਾ ਮਿਲਣੀ ਚਾਹੀਦੀ ਆ ਵੀ ਅੱਗੇ ਕਿਸੇ ਹੋਰ ਦੀ ਧੀ ਭੈਣ ਨਾਲ ਨਾ ਕਰਨ ਇਹ, ਠੀਕ ਨਹੀਂ? ਆਹ ਮਕਸਦ ਆ ਮੇਰਾ ਵੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਜਿਨ੍ਹਾਂ ਨੇ ਗਲਤ ਕਰਿਆ ਔਰ ਜਿਨ੍ਹਾਂ ਨੇ ਨਾਲ ਮਿਲ ਕੇ ਕਰਾਇਆ।
ਸੁਖਬੀਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਜਿਹੜੀ ਫੈਮਿਲੀ ਕੈਨੇਡਾ ਕਿ ਪਰਚਾ ਵੀ ਦਰਜ ਹੋ ਗਿਆ ਤੇ ਕਾਰਵਾਈ ਕੋਈ ਨਹੀਂ?
ਮੈਂ ਆਪ ਹੈਰਾਨ ਹਾਂ ਜੀ, ਮੇਰੇ ਰਿਸ਼ਤੇਦਾਰ ਨੇ, ਮੈਂ ਇਹਨਾਂ ਦੇ ਨਾਲ ਜਾ ਕੇ ਅਧਿਕਾਰੀਆਂ ਨੂੰ ਮਿਲਿਆ। ਪਹਿਲਾਂ ਤਾਂ ਬੜੀ ਮੁਸ਼ਕਲ ਨਾਲ ਪਰਚਾ ਦਰਜ ਕਰਵਾਇਆ, ਉਸ ਤੋਂ ਬਾਅਦ ਆਈਓ ਜਿਹੜਾ ਹੈ ਉਹ ਕੋਈ ਕਾਰਵਾਈ ਨਹੀਂ ਕਰ ਰਿਹਾ, ਸਗੋਂ ਉਹਨਾਂ ਦੀ ਜ਼ਮਾਨਤ ਹੋਈ ਜਿਹੜੀ ਉਹਦੇ ਵਿੱਚ ਵੀ ਸਹਾਇਤਾ ਕੀਤੀ ਉਹਨਾਂ ਨੇ, ਸਾਨੂੰ ਇਨਫਾਰਮ ਨਹੀਂ ਕੀਤਾ। ਸਾਡੀ ਡਿਮਾਂਡ ਹੈ ਕਿ ਵੀ ਇਹ ਸ਼ਰੇਆਮ ਮਨੁੱਖੀ ਅਧਿਕਾਰਾਂ ਦਾ ਘਾਣ ਆ ਤੇ ਇੰਟਰਨੈਸ਼ਨਲ ਲੈਵਲ ਦਾ ਕ੍ਰਾਈਮ ਹੈਗਾ ਇਹ, ਤੇ ਸਮਾਜ ਦੇ ਵਿੱਚ ਇਹੋ ਜਿਹੇ ਲੋਕ, ਅਜਿਹੇ ਲੋਕ ਰਹਿਣਗੇ ਤਾਂ ਇਹ ਸਮਾਜ ਨੂੰ ਬੜਾ ਤੰਗ ਪਰੇਸ਼ਾਨ ਤੇ ਉਹਨਾਂ ਨਾਲ ਠੱਗੀ ਠੋਰੀ ਕਰਦੇ ਰਹਿਣਗੇ। ਸੋ ਮੈਟਰ ਹੈ ਕਿ ਵੀ ਸਾਡੀ ਬੇਨਤੀ ਰਿਕੁਐਸਟ ਹੈ ਕਿ ਵੀ ਇਸ ਮੈਟਰ ਨੂੰ ਹਾਈ ਲੈਵਲ ਕਰਕੇ ਉਹਨਾਂ ਜਿਹਨਾਂ ਨੇ ਕ੍ਰਾਈਮ ਕੀਤਾ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਜਾਵੇ ਅਤੇ ਬਾਕੀ ਸਮਾਜ ਨੂੰ ਬਚਾਇਆ ਜਾਵੇ ਇਹਨਾਂ ਦੀ ਠੱਗੀ ਤੋਂ, ਅਤੇ ਇਸ ਕੁੜੀ ਦਾ ਜੋ ਮੈਰਿਜ ਸਰਟੀਫਿਕੇਟ ਬਣਾਇਆ ਜਾਅਲੀ ਉਹਨੂੰ ਕੈਂਸਲ ਕਰਕੇ ਉਹਨੂੰ ਫ੍ਰੀ ਕੀਤਾ ਜਾਵੇ। ਤੇ ਸਾਡੀ ਡਿਮਾਂਡ ਹੈ ਕਿ ਵੀ ਇਹ ਨਿਸ਼ਾਨ ਸਿੰਘ ਤੋਂ ਜਿਹੜੀ ਹੈ ਤਫਤੀਸ਼ ਲੈ ਕੇ CIA staff Patiala ਨੂੰ ਦਿੱਤੀ ਜਾਵੇ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਰਿੰਦਰ ਸਿੰਘ ਉਰਫ ਜਥੇਦਾਰ ਤਰਲੋਕ ਸਿੰਘ, ਫਤਿਹਗੜ੍ਹ ਸਾਹਿਬ, ਫਤਿਹ ਸਿੰਘ ਕੇ ਜਥੇ ਸਿੰਘ ਮਿਸ਼ਨ ਦੇ ਸੇਵਾਦਾਰ।
Crime Control and Reform Organisation All India team ਤੋਂ ਟੀਮ ਆਫੀਸਰ ਸ੍ਰੀ ਫਤਿਹਗੜ੍ਹ ਸਾਹਿਬ ਤੋਂ। ਜੋ ਇਹ ਕੇਸ ਆ, ਸਾਡੀ ਨੌਲੇਜ ਦੇ ਵਿੱਚ ਮਾਨਯੋਗ ਇੰਸਪੈਕਟਰ ਰਿਟਾਇਰਡ ਪੰਜਾਬ ਪੁਲਿਸ ਜਸਵੀਰ ਸਿੰਘ ਜੀ ਨੇ ਸਾਡੇ ਧਿਆਨ 'ਚ ਲਿਆਂਦਾ, ਤਾਂ ਇਹ ਬਹੁਤ ਵੱਡਾ ਕ੍ਰਾਈਮ ਹੈ। ਇਸ ਦੇ ਉੱਤੇ ਜਿਨ੍ਹਾਂ ਵੀ ਆਫੀਸਰ ਸਾਹਿਬਾਨ ਨੇ ਅਣਗਹਿਲੀ ਕੀਤੀ ਹੈ, ਉਹਨਾਂ ਤੇ ਵੀ ਬਣਦੀ ਕਾਨੂੰਨੀ ਕਾਰਵਾਈ ਹੋਵੇ। ਉਪਰੰਤ ਜਿਹੜਾ ਇਹ ਕੇਸ ਹੈ, ਇਹਨੂੰ ਬੜੇ ਹੀ ਸੁਚੱਜੇ ਢੰਗ ਦੇ ਨਾਲ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਨੂੰ ਆਪਣੇ ਆਪ ਹੈਂਡਲ ਕਰਕੇ ਸੀਆਈਏ ਸਟਾਫ ਪਟਿਆਲਾ ਨੂੰ ਦੇਣਾ ਚਾਹੀਦਾ, ਤਾਂ ਕਿ ਇਹਨਾਂ ਨੂੰ ਇਨਸਾਫ ਮਿਲ ਸਕੇ। ਅੱਗੇ ਬੱਚੀ ਦਾ ਆਉਣ ਵਾਲਾ ਜਿਹੜਾ ਭਵਿੱਖ ਹੈ, ਉਹਨੂੰ ਇਹਨਾਂ ਕਾਗਜ਼ੀ ਕਾਰਵਾਈਆਂ ਦੀ ਜਿਹੜੀ ਦੁਰਵਰਤੋਂ ਹੋਈ ਆ, ਉਹ ਤੋਂ ਆਜ਼ਾਦ ਕਰਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।